ਜਿਹੜਾ ਉਹ ਜਿਤਾਉਣਾ ਹੈ। ਇਸ ਕਰਕੇ ਮੇਰੀ ਬੇਨਤੀ ਕਿ ਤੁਸੀਂ ਸਾਰੇ ਦੂਰ ਨੇੜੇ ਜਿਹੜੇ ਖੜੇ ਹੋ, ਪਾਣੀ ਪੀ ਰਿਹਾ, ਕੁਝ ਪ੍ਰਸਾਦੇ ਛਕ ਰਿਹਾ, ਸਾਰੇ ਪਹੁੰਚ ਜਾਓ ਪੰਡਾਲ 'ਚ। ਤੁਹਾਡਾ ਸਾਰਿਆਂ ਦਾ ਮੈਂ ਜਿੱਥੇ ਧੰਨਵਾਦ ਕਰਦਾ, ਉੱਥੇ ਆਸ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਤੁਹਾਡਾ ਹੋਣਾ ਤਾਂ ਹੋਏਗਾ ਜੇ ਆਪਾਂ ਸਾਰੇ ਸਾਂਭਾਂਗੇ, ਮਿਹਨਤ ਕਰਾਂਗੇ ਔਰ ਇਸ ਸਮੇਂ ਦੀ ਸਹੀ ਵਰਤੋਂ ਕਰਾਂਗੇ। ਜਿਹੜਾ ਤੱਕੜੀ ਦਾ ਬਟਨ ਦੱਬਣ ਵਾਸਤੇ ਜਿਹੜਾ 1 ਜੂਨ ਨੂੰ ਉਹ ਘਰ ਘਰ ਜਿਹੜੀਆਂ ਬਾਕੀ ਇਸ ਤੋਂ ਬਾਅਦ ਪਿੰਡਾਂ ਦੇ ਵਿੱਚ ਹੋਰ ਵੀ ਮੀਟਿੰਗਾਂ। ਇੱਕ ਮੈਂ ਸਾਰੇ ਵਰਕਰ ਸਾਹਿਬਾਨਾਂ ਨੂੰ ਕਹਾਂਗਾ, ਜਿੱਥੇ ਜਿੱਥੇ ਕੋਈ ਮੀਟਿੰਗ ਹੋਣ ਵਾਲੀ ਹੈ ਜਾਂ ਰੱਖਣ ਵਾਲੀ ਹੈ, ਬਾਕੀ ਤਾਂ ਕਈਆਂ ਥਾਵਾਂ ਤੇ ਅਸੀਂ ਰੱਖੀਆਂ ਵੀ ਆ, ਉਹ ਵੀ ਤੁਸੀਂ ਹੁਣ ਥੋੜਾ ਇੱਧਰ ਧਿਆਨ ਦਿਓ। ਤੂੜੀਆਂ ਵੀ ਸਾਂਭ ਲਈਆਂ ਆਪਾਂ, ਕਣਕ ਵੀ ਸਾਂਭ ਲਈ, ਆਪਣਾ ਸਾਰਾ ਕੁਝ ਹੁਣ ਹੋ ਗਿਆ। ਹੁਣ ਆਪਾਂ 10 ਜੂਨ ਤੱਕ ਵਿਹਲੇ ਆ ਤੇ ਸਾਰਾ ਹੀ ਧਿਆਨ ਤੁਸੀਂ ਹੁਣ ਇੱਧਰ ਕਿਰਪਾ ਕਰਕੇ ਦੇ ਦਿਓ ਤੇ ਫਿਰ ਦੁਨੀਆ ਦੀ ਤਾਕਤ ਨਹੀਂ ਕਿ ਨਾ ਤੁਹਾਡੀ ਕੋਈ ਆਉਣ ਵਾਲੀ ਸਰਕਾਰ ਡੱਕ ਸਕਦਾ ਤੇ ਨਾ ਤੁਹਾਡਾ ਪਾਰਲੀਮੈਂਟ ਦੇ ਵਿੱਚ ਮੈਂਬਰ ਜਾਣ ਤੋਂ ਕੋਈ ਡੱਕ ਸਕਦਾ। ਜੋਸ਼ੀ ਸਾਹਿਬ ਉੱਥੇ ਸਾਡੇ ਚੰਗੇ ਇੱਕ ਵਕੀਲ ਬਣ ਕੇ, ਚੰਗੇ ਇੱਕ ਸੇਵਾਦਾਰ ਬਣ ਕੇ ਗੁਰੂ ਦੀ ਨਗਰੀ ਦੇ ਵਿੱਚ ਉਹ ਪਹੁੰਚਣਗੇ। ਇਸ ਲਈ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਸਾਰੇ ਰੁਝੇਵੇਂ ਛੱਡ ਕੇ ਇੱਕ ਉਦੋਂ ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਬੋਲੇ ਸੋ ਨਿਹਾਲ। ਔਰ ਨਾਲ ਉਹਨਾਂ ਦੇ ਜੋਸ਼ੀ ਸਾਹਿਬ ਸਾਡੇ ਆਉਣ ਵਾਲੇ ਜਿਹੜੇ ਐਮਪੀ ਨੇ ਲੋਕ ਸਭਾ ਅੰਮ੍ਰਿਤਸਰ ਦੀ ਸੀਟ ਤੋਂ, ਉਹ ਵੀ ਨਾਲ ਨੇ। ਜੋਸ਼ੀ ਸਾਹਿਬ, ਸ਼੍ਰੋਮਣੀ ਅਕਾਲੀ ਦਲ। ਸੋ ਸਾਰੇ ਬਿਰਾਜਮਾਨ ਹੋ ਜਾਓ, ਜਿਹੜੇ ਬਾਹਰ ਅੰਦਰ ਦਰਖਤਾਂ ਦੇ ਥੱਲੇ ਫਿਰਦੇ ਆ, ਗੱਡੀਆਂ ਦੇ ਲਾਗੇ ਫਿਰਦੇ ਆ, ਸਾਰਿਆਂ ਨੂੰ ਮੇਰੀ ਬੇਨਤੀ ਕਿ ਹੁਣ ਤੁਸੀਂ ਆਰਾਮ ਨਾਲ ਬੈਠ ਕੇ ਉਹਨਾਂ ਦੇ ਵਿਚਾਰ ਸੁਣਨੇ ਆ। ਮੇਰੇ ਤੋਂ ਬਾਅਦ ਜੋਸ਼ੀ ਸਾਹਿਬ ਨੇ ਬੋਲਣਾ ਹੈ, ਉਹਨਾਂ ਤੋਂ ਬਾਅਦ ਫਿਰ ਪ੍ਰਧਾਨ ਸਾਹਿਬ ਨੇ ਬੋਲਣਾ। ਮੈਂ ਪ੍ਰਧਾਨ ਸਾਹਿਬ ਨੂੰ, ਜੋਸ਼ੀ ਸਾਹਿਬ ਨੂੰ ਤੁਹਾਡੇ ਸਾਰਿਆਂ ਵੱਲੋਂ ਇੱਥੇ ਆਇਆ ਜੀ ਆਇਆਂ ਕਹਿਣਾ, ਤੁਹਾਡੇ ਵੱਲੋਂ ਵਿਸ਼ਵਾਸ ਵੀ ਦਿਵਾਉਣਾ ਹੈ ਕਿ ਬਹੁਤ ਭਾਰੀ ਬਹੁਮਤ ਦੇ ਨਾਲ ਜੋਸ਼ੀ ਸਾਹਿਬ ਨੂੰ ਆਪਾਂ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਣਾ, ਤਾਂ ਜੋ ਪੰਜਾਬ ਦੇ ਮਸਲੇ ਨੇ, ਆਪਣੇ ਖੇਤਰੀ ਔਰ ਸੂਬਿਆਂ ਦੇ ਮਸਲੇ ਨੇ, ਕਿਸਾਨੀ ਦਾ ਜਾਂ ਧਰਮ ਦਾ ਮਸਲਾ ਹੈ, ਚਾਹੇ ਮਜ਼ਦੂਰਾਂ ਦਾ ਮਸਲਾ ਹੈ, ਮੁਲਾਜ਼ਮ ਦਾ, ਵਪਾਰੀ ਦਾ, ਉਹ ਫਿਰ ਤਗੜੇ ਹੋ ਕੇ ਉੱਥੇ ਉਠਾ ਸਕਣਗੇ। ਤਾਂ ਹੀ ਉਠਾ ਸਕਣਗੇ ਜੇ ਬਹੁਤ ਵੱਡੀ ਗਿਣਤੀ ਦੇ ਵਿੱਚ ਉਹਨੇ ਭੇਜਾਂਗੇ। ਇਸ ਲਈ ਮੈਂ ਫੇਰ ਬਾਹਰਲੇ ਜਿੰਨੇ ਵੀਰ ਆ ਗੱਡੀਆਂ 'ਚ ਜਾਂ ਬਾਹਰ ਕਾਰਾਂ ਤੇ ਜਾਂ ਹੋਰ ਕਿਤੇ ਦੁਕਾਨਾਂ 'ਚ ਨੇ, ਸਾਰਿਆਂ ਨੂੰ ਕਹਿੰਦਾ ਕਿ ਆ ਜਾਓ ਵਾਪਸ। ਪ੍ਰਧਾਨ ਜੀ ਆ ਗਏ, ਜਿਨ੍ਹਾਂ ਵਾਸਤੇ ਆਪਾਂ ਅੱਜ